ਅਗਰ ਇਸ ਨੂੰ ਮੈਂ ਚਿੱਟਾ ਲਵਾਇਆ ਸੀ, ਮੈਂ ਇਸ ਨੂੰ ਜਾਨੋਂ ਮਾਰ ਹੀ ਦਿੱਤਾ, ਦੁਬਾਰਾ ਇਹ ਫਿਰ ਮੇਰੇ ਨਾਲ ਕਿਉਂ ਰਿਹਾ? ਉਹ ਇਹ ਵੀ ਕਹਿ ਰਿਹਾ ਕਿ ਮੈਂ ਮਤਲਬ ਚਿੱਟਾ ਲਾਉਂਦੀ ਆ। ਮੈਂ ਤੇ ਪਬਲਿਕ ਨੂੰ ਸ਼ਰੇਆਮ ਇੰਨੀ ਗੱਲ ਵੀ ਕਹੀ ਹੈ ਕਿ ਤੁਸੀਂ ਲਾਈਵ ਟੈਸਟ ਕਰਾਇਓ ਮੇਰਾ। ਮੇਰਾ ਬੱਚਾ ਵੀ ਸੀ ਡੇਢ ਸਾਲ, ਉਦੋਂ ਅੱਠ ਸੱਤ ਅੱਠ ਮਹੀਨੇ ਦਾ ਸੀਗਾ, ਉਹ ਮੈਂ ਆਪਦੇ ਅਹ, ਉਹਦੇ ਪਹਿਲੇ ਘਰ ਵਾਲੇ ਤੋਂ ਹੀ ਛੱਡਿਆ ਹੋਇਆ ਵਾ। ਚਲੋ ਮੈਂ ਤਾਂ ਤਾਂ ਮੂੰਹ ਲੁਕਾਇਆ ਹੋਇਆ because ਮੇਰੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਆ।
ਕੁਝ ਦਿਨ ਪਹਿਲਾਂ ਇੱਕ ਲੜਕੀ ਵੱਲੋਂ ਮੋਹਾਲੀ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਇਲਜ਼ਾਮ ਲਗਾਏ ਸੀ ਆਪਣੇ ਸਹੁਰਾ ਪਰਿਵਾਰ ਤੇ, ਆਪਣੇ ਘਰ ਵਾਲੇ ਤੇ। ਕਿਹਾ ਗਿਆ ਕਿ ਮੈਨੂੰ ਚਿੱਟਾ ਵੇਚਣ ਤੇ ਮਜਬੂਰ ਕੀਤਾ ਜਾਂਦਾ ਹੈ ਤੇ ਮੇਰੀ ਨਣਦਾ ਨਣਨਾਣ ਨੂੰ ਛਡਾਉਣ ਵਾਸਤੇ ਨੱਬੇ ਲੱਖ ਰੁਪਇਆ ਮੰਗਦੇ ਨੇ। ਸੋ ਕੁੱਟਮਾਰ ਵੀ ਕੀਤੀ ਗਈ ਕਹਿੰਦੇ ਨੇ ਕਾਫੀ ਜ਼ਿਆਦਾ। ਉਹਨਾਂ ਨੇ ਆਪਣੇ ਯਾਨੀ ਜਿਹੜੇ ਇਲਜ਼ਾਮ ਸਹੁਰਾ ਪਰਿਵਾਰ ਤੇ ਲਗਾਏ ਨੇ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਦੇ ਘਰ ਵਾਲੇ ਵੱਲੋਂ ਉਹਨਾਂ ਤੇ ਇਲਜ਼ਾਮ ਲਗਾਏ ਗਏ ਪ੍ਰੈਸ ਕਾਨਫਰੰਸ ਰਾਹੀਂ। ਸੋ ਉਹਨਾਂ ਦੇ ਹੀ ਸਵਾਲ ਆਪਾਂ ਲੇਵਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਅਹ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਹ- ਯਾਨੀ ਜਿਹੜੇ ਤੁਹਾਡੇ ਹਸਬੰਡ ਹੈ, ਤੁਹਾਡੇ ਤੇ ਇਲਜ਼ਾਮ ਲਗਾਏ ਗਏ ਨੇ ਕਿ ਤੁਸੀਂ ਉਹਨਾਂ ਨੂੰ ਚਿੱਟਾ ਦਿੰਦੇ ਸੀ ਤੇ ਤੁਸੀਂ ਉਹਨਾਂ ਨੂੰ ਨਸ਼ਾ ਕ- ਦਿੰਦੇ ਸੀ।
ਸਰ, ਇਹ ਸਰਾਸਰ ਝੂਠ ਇਲਜ਼ਾਮ ਨੇ, ਠੀਕ ਹੈ। ਮੇਰੇ ਕੋਲ ਕੁਝ ਵੀਡੀਓਜ਼ ਵੀ ਪਈਆਂ ਹੋਈਆਂ ਜਿਹੜੇ ਕਿ ਮੈਂ ਸੱਤ ਫੇਸ ਤੋਂ ਵੀ ਲੈ ਕੇ ਆਈ ਸੀ। ਇਹ ਸੋਹਾਣਾ ਹਸਪੀਟਲ ਕਹਿ ਰਿਹਾ ਕਿ ਸੋਹਾਣਾ ਹਸਪੀਟਲ ਲੈ ਕੇ ਗਈ ਸੀ ਮੈਨੂੰ, ਹਨਾ, ਕਿ ਇਹਨੇ ਮੈਨੂੰ ਇੱਕ ਦਿਨ ਇਹੋ ਜਿਹਾ ਟਾਈਮ ਆ ਗਿਆ ਸੀ ਨਹੀਂ ਕਿ ਇਹਨੇ ਮੈਨੂੰ ਮਾਰ ਹੀ ਦਿੱਤਾ ਸੀ, ਜਾਨ ਹੀ ਮੇਰੀ ਮਤਲਬ ਲੈ ਚੁੱਕੀ ਸੀ ਇਹ, ਹਨਾ। ਮੈਨੂੰ ਕ- ਅਹ ਕਮਰੇ 'ਚ, ਵਾਸ਼ਰੂਮ 'ਚ ਬੰਦ ਕਰਤਾ, ਜਿਹੜੇ ਕਿ ਮੈਨੂੰ ਇਹ ਕਹਿ ਰਿਹਾ ਸੀਗਾ ਕਿ ਇਹਨੂੰ ਗਵਾਂਢ ਦੇ ਲੋਕ ਲੈ ਕੇ ਗਏ ਸੀ। ਹਾਂ ਸਰ, ਇਹ ਗੱਲ ਬਿਲਕੁਲ ਸਹੀ ਹੈ ਕਿ ਇਹਨੇ ਚਿੱਟਾ ਵੀ ਲਾਇਆ ਹੋਇਆ ਸੀ, ਇਹਨੂੰ ਮੈਂ ਸੋਹਾਣੇ ਹਸਪੀਟਲ ਲੈ ਕੇ ਵੀ ਗਈ ਸੀ, ਪਰ ਉਹ ਜੋ ਇਹਨੇ ਕਿਹਾ ਉਹ ਸਹੀ ਨਹੀਂ ਹੈਗਾ, ਠੀਕ ਹੈ। ਇਸ ਦੇ ਰਾਤ ਨੂੰ ਨਾ ਤੇ ਇਹਦਾ ਕੋਈ ਪਿਓ ਆਇਆ, ਨਾ ਇਹਦੀ ਮਾਂ ਆਈ, ਠੀਕ ਹੈ। ਉਸ ਦੇ ਪੈਸੇ ਵੀ ਮੈਂ ਦਿੱਤੇ। ਤੁਸੀਂ ਡਾਕਟਰ ਨੂੰ ਜਾ ਕੇ ਵੀ ਪੁੱਛ ਸਕਦੇ ਆ ਕਿਸ ਹਾਲਾਤ 'ਚ ਇਹਨੂੰ ਮੈਂ ਲੈ ਕੇ ਗਈ, ਕਿਸ ਹਾਲਾ- ਹਾਲਾਤ 'ਚ ਮੈਂ ਇਹਦਾ ਇਲਾਜ ਕਰਵਾਇਆ ਤੇ ਕਿੱਦਾਂ ਮੈਂ ਇਹਨੂੰ ਗੱਡੀ 'ਚ ਬਾਅਦ 'ਚ ਸਵੇਰੇ ਅਸੀਂ ਘਰੇ ਗਏ। ਤੁਸੀਂ ਮੈਨੂੰ ਇੱਕ ਗੱਲ ਦੱਸ ਸਕਦੇ ਆ ਸਰ, ਅਗਰ ਇਸ ਨੂੰ ਮੈਂ ਚਿੱਟਾ ਲਵਾਇਆ ਸੀ, ਮੈਂ ਇਸ ਨੂੰ ਜਾਨੋਂ ਮਾਰ ਹੀ ਦਿੱਤਾ, ਦੁਬਾਰਾ ਇਹ ਫਿਰ ਮੇਰੇ ਨਾਲ ਕਿਉਂ ਰਿਹਾ? ਇਹ ਦੁਬਾਰਾ ਬੰਦਾ ਇੱਕ ਮਹੀਨਾ ਮੇਰੇ ਨਾਲ ਕਿਉਂ ਰਿਹਾ? ਇਹ ਫਿਰ ਦੂਸਰੀ ਗੱਲ ਇਹ ਵੀ ਰੱਖਦਾ ਹੈ ਕਿ ਮੈਂ ਇੰਨਾ ਕਿ ਡਿਪਰੈਸ਼ਨ ਚ ਆ ਗਿਆ ਸੀ, ਇਹਨੂੰ ਮੈਂ ਟੌਰਚਰ ਕੀਤਾ ਕਿ ਆਪਦੀ ਫੈਮਿਲੀ ਤੋਂ ਪੈਸੇ ਲੈ ਜਾਂ ਮੈਨੂੰ ਜ਼ਮੀਨ ਤੋਂ ਹਿੱਸਾ ਦੇ ਜਾਂ ਮੈਨੂੰ ਆਪਦਾ ਘਰ ਦੇ, ਕੁਝ ਵੀ ਦੇ, ਸਮਥਿੰਗ ਲਾ ਲਓ, ਹਨਾ। ਜੇ ਇਹ ਬੰਦਾ ਮੈਨੂੰ ਮਤਲਬ ਕਿ ਇਸ ਦਾ ਮੈਂ ਇਹਨੂੰ ਟੌਰਚਰ ਕਰਦੀ ਸੀ, ਡਿਪਰੈਸ਼ਨ ਚਲ ਗਿਆ, ਉਹ ਵਾਲਾ ਪੈਸਾ ਕਿੱਥੋਂ ਆਇਆ ਇਹਦੇ ਕੋਲ? ਇਹ ਕਹਿ ਰਿਹਾ ਵਾ।
ਪਰ ਉਹ ਪਰ ਉਹ ਕਹਿੰਦਾ ਕਿ ਮੈਂ ਭੋਲਾ ਭਾਲਾ ਸੀ, ਮੈਨੂੰ ਗੱਲਾਂ ਬਾਤਾਂ ਦੇ ਵਿੱਚ ਫਸਾ ਲਿੱਤਾ ਉਹ ਕੁੜੀ ਨੇ।
ਅੱਛਾ ਸਰ, ਮੈਂ ਇਹ ਤਾਂ ਬਹੁਤ ਕੁਝ ਕਹਿ ਰਿਹਾ ਸਰ। ਇਹ ਤਾਂ ਵੀ ਕਹਿ ਰਿਹਾ ਮੇਰੇ ਚਾਰ ਚਾਰ ਵਿਆਹ ਹੋਏ ਨੇ, ਮੈਂ ਮਤਲਬ ਮੁੰਡਿਆਂ ਨੂੰ ਬਲੈਕਮੇਲ ਕਰਦੀ ਆ, ਹਨਾ। ਤੇ ਮੇਰੇ ਕੋਲ ਇੱਕ ਕੋਠੀ ਦੀ ਕਹਿ ਰਿਹਾ ਕਿ ਚਾਬੀ ਸੀਗੀ ਜਿਹਨੂੰ ਕਿ ਮੈਨੂੰ ਆਪਦੇ ਘਰੇ ਲੈ ਗਿਆ। ਜੇ ਉਹਦੇ ਕੋਲ ਸਰ ਕੋਠੀ ਦੀ ਚਾਬੀ ਸੀ, ਫਿਰ ਜਿਸ ਦਿਨ ਇਹਨੇ ਮੇਰੇ ਨਾਲ ਵਿਆਹ ਕਰਾਇਆ ਉਸ ਦਿਨ ਮੈਨੂੰ ਘਰੇ ਕਿਉਂ ਨਹੀਂ ਲੈ ਕੇ ਗਿਆ? ਇਹਨੇ ਮੈਨੂੰ ਚਾਰ ਦਿਨ ਹੋਟਲ 'ਚ ਕਿਉਂ ਰੱਖਿਆ? ਇਹ ਜਿਹੜਾ ਮੈਂ M I T ਤਿਰਾਸੀ 'ਚ ਅ, ਪਚਵੰਜਾ ਹਜ਼ਾਰ ਲਾ ਕੇ ਫਲੈਟ ਲਿੱਤਾ, ਇਹਨੇ ਮੇਰੇ ਕੋਲ ਉਹ ਕਿਉਂ ਦਵਾਇਆ? ਇਹ ਮੈਨੂੰ ਉਸੇ ਦਿਨ ਕੋਠੀ 'ਚ ਕਿਉਂ ਨਹੀਂ ਲੈ ਕੇ ਗਿਆ? ਠੀਕ ਹੈ। ਬਾਅਦ ਵਿੱਚ ਦਸ ਦਿਨ ਬਾਅਦ ਜਦੋਂ ਤੇ ਮੈਂ ਇਕਾਨਵੇਂ ਸੈਕਟਰ ਫਲੈਟ 'ਚ ਜਾਂਦੀ ਆ, ਜਦੋਂ ਬਲਜਿੰਦਰ ਕੌਰ ਮੇਰੀ ਸੱਸ ਕਹਿੰਦੀ ਹੈ ਕਿ ਸਾਨੂੰ ਨੱਬੇ ਲੱਖ ਰੁਪਇਆ ਚਾਹੀਦਾ, ਤੂੰ ਚਿੱਟਾ ਵੇਚ, ਹਨਾ। ਉਸ ਤੋਂ ਬਾਅਦ ਇਹਨੇ ਮੈਨੂੰ ਮਾਰਨਾ ਪਿੱਟਣਾ ਸਟਾਰਟ ਕੀਤਾ। ਉਸ ਘਰ 'ਚੋਂ ਵੀ ਇਹਨੇ ਮੈਨੂੰ ਬਾਹਰ ਕੱਢ ਦਿੱਤਾ। ਉਸ ਉਸ ਵੇਲੇ ਕੋਠੀ ਦੀ ਚਾਬੀ ਕਿਹਦੇ ਕੋਲ ਸੀ?
ਮੈਨੂੰ ਇਹਨਾਂ ਗੱਲਾਂ ਦੇ ਜਵਾਬ ਦਿੱਤੇ ਜਾਣ। ਜਦ ਕਿ ਇਹ ਇਹ ਮੈਨੂੰ ਮੇਰੇ ਤੇ ਲਾਂਛਨ ਲਾ ਰਿਹਾ ਵਾ ਕਿ ਮੈਂ ਇਹਨੂੰ ਮਤਲਬ ਚਿੱਟਾ ਲਵਾਉਂਦੀ ਸੀ ਜਾਂ ਕੁਝ ਵੀ ਕਰਦੀ ਸੀ। ਇਹਦੇ ਕੋਲ ਤਾਂ ਦਸ ਰੁਪਏ ਵੀ ਨਹੀਂ ਸੀਗੇ। ਫਿਰ ਉਹ ਜਿਹੜਾ ਖਰਚਾ ਕੀਤਾ ਹੁਣ ਤੱਕ ਮੈਂ, ਉਹ ਕਿੰਨੇ ਕੀਤਾ?
ਉਹ ਤਾਂ ਤੁਹਾਡੇ ਤੇ ਇਲਜ਼ਾਮ ਨੇ ਕਿ ਤੁਹਾਡੇ ਕੋਲ ਨਹੀਂ ਕੋਈ ਪੈਸੇ, ਤੁਸੀਂ ਕਹਿੰਦੇ ਕਿ ਸੋਨੇ ਦਾ ਕੜਾ ਪਾਇਆ।
ਬਿਲਕੁਲ ਸਰ ਪਾਇਆ, ਮੈਂ ਕੁਝ ਪ੍ਰੂਫ ਵੀ ਤੁਹਾਨੂੰ ਹਨਾ ਦਿਖਾਵਾਂਗੀ।
ਉਹ ਤਾਂ ਕਹਿੰਦੇ ਕਿ ਉਹਨਾਂ ਨੇ ਪਾਇਆ ਹੀ ਨਹੀਂ ਹੈਗਾ, ਕਿ ਝੂਠ ਬੋਲੇ, ਤੁਹਾਡੇ ਤਾਂ ਪਰਿਵਾਰ ਦੇ ਨਾਲ ਵੀ ਨਹੀਂ ਬਣਦੀ ਹੈਗੀ। ਕਿੱਥੋਂ ਆਇਆ ਪੈਸਾ, ਕਿ ਕਿੱਥੋਂ ਤੁਸੀਂ ਸੋਨਾ ਪਾਤਾ?
ਸਰ, ਮੈਂ ਤੁਹਾਨੂੰ ਸਾਰੇ ਫੋਟੋਆਂ ਸਮੇਤ ਪ੍ਰੂਫ ਦਵਾਂਗੀ, ਠੀਕ ਹੈ, ਜਿਹ 'ਚ ਕਮਲਪ੍ਰੀਤ ਢਿੱਲੋਂ ਮੇਰੇ ਭਰਾ ਨਾਲ ਖੜਾ, ਮੇਰੀ ਭਰਜਾਈ ਨਾਲ ਖੜਾ, ਤੇ ਉਸੇ ਕੋਠੀ 'ਚ ਮੇਰੇ ਭਰਾ ਭਰਜਾਈ ਵੀ ਹੈ ਜਿਨ੍ਹਾਂ ਨੂੰ ਮੈਂ ਰੱਖੜੀ ਤੱਕ ਵੀ ਬੰਨ੍ਹ ਚੁੱਕੀ ਹਾਂ, ਠੀਕ ਹੈ। ਕਮਲਪ੍ਰੀਤ ਸਿੰਘ ਢਿੱਲੋਂ ਨੇ ਜੋ ਵੀ ਮੇਰੇ ਤੇ ਇਲਜ਼ਾਮ ਲਾਏ ਨੇ, ਉਹ ਸਾਰੇ ਬਰਾਖਰਚ ਝੂਠੇ ਨੇ, ਠੀਕ ਹੈ। ਉਹ ਇਹ ਵੀ ਕਹਿ ਰਿਹਾ ਕਿ ਮੈਂ ਮਤਲਬ ਚਿੱਟਾ ਲਾਉਣੀ ਆ। ਮੈਂ ਤੇ ਪਬਲਿਕ ਨੂੰ ਸ਼ਰੇਆਮ ਇੰਨੀ ਗੱਲ ਵੀ ਕਹੀ ਹੈ ਕਿ ਤੁਸੀਂ ਲਾਈਵ ਟੈਸਟ ਕਰਾਇਓ ਮੇਰਾ, ਠੀਕ ਹੈ। ਅਗਰ ਚਿੱਟੇ ਦਾ ਕੰਨ ਵੀ ਨਿਕਲਦਾ ਵਾ ਤੇ ਮੇਰੇ ਤੇ ਪਲੀਜ਼ ਸਜ਼ਾ ਹੋਣੀ ਚਾਹੀਦੀ ਹੈ ਮੈਨੂੰ, ਅਗਰ ਮੈਂ ਇਹ ਗੱਲ ਝੂਠ ਕਹਿ ਰਹੀ ਹਾਂ, ਪਬਲਿਕ ਨੂੰ ਗੁੰਮਰਾਹ ਕਰ ਰਹੀ ਹਾਂ ਜਾਂ ਪਬਲਿਕ ਨੂੰ ਆਪਣੇ ਵੱਲ ਕਰ ਰਹੀ ਹਾਂ, ਹਨਾ। ਤੁਸੀਂ ਮੇਰਾ, ਮੈਂ ਜਿਸ ਦਿਨ ਵੀ ਟੈਸਟ ਕਰਾਵਾਂਗੀ, ਮੈਂ ਲਾਈਵ ਕਰਾਵਾਂਗੀ। ਇਹਦੇ ਵਰਗੂ ਮੈਂ ਪਿੱਠ ਪਿੱਛੇ ਮਤਲਬ ਕਿ ਪ੍ਰੈਸ ਕਾਨਫਰੰਸ ਨਹੀਂ ਕਰਾਉਂਗੀ, ਮੈਂ ਲਾਈਵ ਕਰਾਉਂਗੀ ਜੋ ਵੀ ਕਰਾਉਂਗੀ।
ਤੁਸੀਂ ਪੈਸੇ ਵੀ ਕਹਿੰਦੇ ਹੜਪਦੇ ਹੋ ਵਿਆਹ ਕਰਾ ਕਰਾ ਕੇ, ਯਾਨੀ ਲੋਕ ਜਿਹੜੇ ਸਹੁਰੇ ਪਰਿਵਾਰ ਤੋਂ ਪੈਸੇ ਹੜਪਦੇ ਹੋ, ਲੱਖਾਂ ਰੁਪਏ ਲੈਂਦੇ ਹੋ, ਯਾਨੀ ਕਾਫੀ ਗੰਭੀਰ ਇਲਜ਼ਾਮ ਨੇ। ਕਹਿੰਦੇ ਕਈ ਵਿਆਹ ਵਿਆਹ ਕਰਾਉਂਦੇ ਹੋ ਤੁਸੀਂ, ਫਿਰ ਬਾਅਦ ਚ ਪੈਸੇ ਲੈ ਕੇ ਛੱਡ ਦਿੰਦੇ ਹੋ, ਐਦਾਂ ਦੇ ਇਲਜ਼ਾਮ ਲਗਾਏ ਨੇ।
ਸਰ, ਕੋਈ ਪ੍ਰੂਫ ਹੈਗਾ ਇਹਨਾਂ ਕੋਲ? ਇੱਕ ਦੋ ਕਾਗਜ਼ ਦਿਖਾ ਰਹੇ ਨੇ, ਉਹਦੇ ਵਿੱਚ ਸਿਰਫ I think ਜਿਹੜਾ ਇਹਨਾਂ ਕੋਲ ਪੇਪਰ ਆ, ਉਹਦੇ ਵਿੱਚ ਸਿਰਫ ਇੱਕ ਮੈਨੂੰ ਲੱਗਦਾ ਪੰਜਾਹ ਹਜ਼ਾਰ ਜਾਂ ਲੱਖ ਰੁਪਏ ਪੇਮੈਂਟ ਹੋਏਗੀ, ਹਨਾ। ਤੇ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜੀ ਕੁੜੀ ਸ਼ਾਇਦ ਮੈਨੂੰ ਲੱਗਦਾ ਸਾਲ ਦੋ ਸਾਲ ਵੀ ਆਪਦੇ ਸਹੁਰਿਆਂ 'ਚ ਰਹਿੰਦੀ ਆ, ਲੱਖ ਰੁਪਏ ਦੇ ਕੇ ਕਦੀ ਸਮਝੌਤਾ ਨਹੀਂ ਕਰਾਊਗੀ, ਠੀਕ ਹੈ ਨਾ, ਉਹਦੇ ਘਰ ਦੇ ਕਰਾਉਣਗੇ। ਪੰਚਾਇਤੀ ਮੈਂਬਰ ਵੀ ਕਹਿੰਦੇ ਇਹ ਤਾਂ ਇੱਜ਼ਤ ਦਾ ਮੁੱਲ ਵੀ ਨਹੀਂ ਹੈਗਾ ਉਹਦੇ ਤੇ, ਲੱਖ ਰੁਪਏ ਦੇ ਕੇ ਸਮਝੌਤਾ ਹੁੰਦਾ ਹੁੰਦਾ। ਤੇ ਪਿਛਲੇ ਪਿੱਛੇ ਜੋ ਵੀ ਮੇਰੇ ਨਾਲ ਹੋਇਆ, ਠੀਕ ਹੈ, ਉਹ ਮੇਰੇ ਘਰਦਿਆਂ ਦੀ ਮੌਜੂਦਗੀ 'ਚ ਹੋਇਆ। ਇੱਕ ਪੰਚਾਇਤੀ ਡਿਵੋਰਸ ਹੋਇਆ, ਠੀਕ ਹੈ, ਜਿਹਦਾ ਕਿ ਬਾਅਦ ਚੋਂ ਅਸੀਂ ਕੋਰਟ 'ਚ ਲਾ ਦਿੱਤਾ ਸੀਗਾ, ਠੀਕ ਹੈ। ਤੇ ਜਿਹੜਾ ਮੇਰਾ ਬੱਚਾ ਵੀ ਸੀ ਡੇਢ ਸਾਲ, ਉਦੋਂ ਅੱਠ ਸੱਤ ਅੱਠ ਮਹੀਨੇ ਦਾ ਸੀਗਾ, ਉਹ ਮੈਂ ਆਪਦੇ ਉਹਦੇ ਪਹਿਲੇ ਘਰ ਵਾਲੇ ਤੋਂ ਹੀ ਛੱਡਿਆ ਹੋਇਆ ਵਾ। ਤੇ ਦੂਜੀ ਗੱਲ, ਜਿਹੜਾ ਇਹ ਕਹਿ ਰਿਹਾ ਕਿ ਮੇਰਾ ਬੱਚਾ, ਹਨਾ, ਅਗਰ ਮੇਰਾ ਚਾਰ ਸਾਲ ਦਾ ਬੱਚਾ, ਪੰਜ ਸਾਲ ਦਾ ਬੱਚਾ, ਦੇਖੋ ਵਧੂਗਾ ਤੇ ਸਹੀ, ਠੀਕ ਹੈ, ਚਾਰ ਸਾਲ ਦਾ ਵੀ ਹੋਊਗਾ, ਕੱਲ ਨੂੰ ਦਸ ਸਾਲ ਦਾ ਵੀ ਹੋਊਗਾ, ਦਸ ਸਾਲ ਦੇ ਵੀ ਮੇਰੇ ਤੇ ਲਾਂਛਨ ਲਾ ਸਕਦਾ, ਪਰ ਉਹ ਅੱਜ ਮੇਰੇ ਕੋਲ ਨਹੀਂ ਹੈਗਾ, ਮੇਰਾ ਉਸ ਬੰਦੇ ਨਾਲ ਕੋਈ ਕੰਟੈਕਟ ਨਹੀਂ ਹੈਗਾ, ਹਨਾ। ਤੇ ਜੇ ਕਮਲਪ੍ਰੀਤ ਸਿੰਘ ਕਹਿ ਰਿਹਾ ਨਾ ਕਿ ਮੈਨੂੰ ਉਹਦੀ ਫੈਮਿਲੀ ਤੋਂ ਮਤਲਬ ਕਿ ਉਹਦੇ ਘਰ ਤੋਂ ਕੋਈ ਹਿੱਸਾ ਚਾਹੀਦਾ ਸੀ ਜਾਂ ਮੈਨੂੰ ਬਲੈਕਮੇਲ ਕਰਦੀ ਸੀ, ਤੇ ਮੇਰੇ ਤੋਂ ਖੁਦ ਦਾ ਬੈਂਕ ਬੈਲੈਂਸ ਬਹੁਤ ਸੋਹਣਾ ਸੀਗਾ, because ਮੈਂ ਖੁਦ ਵੀ ਇੱਕ ਸੁਪਰਵਾਈਜ਼ਰ ਸੀ ਤੇ ਮੈਂ ਪੰਜਾਬੀ ਇੰਡਸਟਰੀ 'ਚ ਵੀ ਐਮ ਐਚ ਵਨ ਤੇ ਗੁਲਸ਼ਨ ਕੁਮਾਰ ਨਾਲ ਕੰਮ ਕਰਦੀ ਸੀਗੀ, ਠੀਕ ਹੈ। ਤੇ ਮੈਨੂੰ ਇਹਦੇ ਘਰਦਿਆਂ ਤੋਂ ਇੱਕ ਰੁਪਿਆ ਵੀ ਨਹੀਂ ਚਾਹੀਦਾ, ਕਿਉਂਕਿ ਮੈਨੂੰ ਇਹਨਾਂ ਦਾ ਸਾਰਾ ਬੈਕਗ੍ਰਾਉਂਡ ਪਤਾ, ਸਭ ਕੁਝ ਪਤਾ, ਜੋ ਕਿ ਮੈਂ ਤੁਹਾਡੇ ਪ੍ਰੂਫ ਦਊਂਗੀ, ਫੋਟੋਆਂ ਸਮੇਤ ਦਊਂਗੀ, ਤੇ ਵਿਦ ਉਹ ਪ੍ਰੂਫ ਜਿਹੜੇ ਮੈਂ ਦਊਂਗੀ ਉਹ ਸਾਰੇ ਸੱਚੇ ਨੇ, ਠੀਕ ਹੈ। ਤੇ ਜੋ ਮੇਰੇ ਨਾਲ ਅੱਜ ਤੱਕ ਹੱਡ ਬੀਤੀ ਇਹਨਾਂ ਨੇ ਕਰੀ ਹੈ ਜਾਂ ਮੇਰੇ ਨਾਲ ਹੋਈ ਹੈ, ਉਹ ਚੀਜ਼ ਵੀ ਮੈਂ ਪਬਲਿਕ ਸਾਹਮਣੇ ਰੱਖ ਰਹੀ ਹਾਂ। ਮੈਂ ਇਹਨਾਂ ਦੀ ਤਰ੍ਹਾਂ ਕੋਈ ਝੂਠ ਨਹੀਂ ਬੋਲ ਰਹੀ। ਤੇ ਕਮਲਪ੍ਰੀਤ ਸਿੰਘ ਢਿੱਲੋਂ ਨੇ ਜਿਹੜੀ ਵੀ ਇੰਟਰਵਿਊ ਪ੍ਰੈਸ ਕਾਨਫਰੰਸ ਕਰੀ ਆ, ਉਹ ਪੱਗ ਬੰਨ੍ਹ ਕੇ ਕੀਤੀ ਆ। ਚਲੋ ਮੈਂ ਤਾਂ ਤਾਂ ਮੂੰਹ ਲੁਕਾਇਆ ਹੋਇਆ because ਮੇਰੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਆ, ਮੈਂ ਤਾਂ ਕਰਕੇ ਮੂੰਹ ਲੁਕਾ ਰਹੀ ਆ, ਨਹੀਂ ਤੇ ਮੈਨੂੰ ਪਬਲਿਕ ਸਾਹਮਣੇ ਆਉਣ ਤੇ ਕੋਈ ਵੀ ਦਿੱਕਤ ਨਹੀਂ ਆ।
ਦੂਸਰੀ ਗੱਲ, ਕਮਲਪ੍ਰੀਤ ਸਿੰਘ ਢਿੱਲੋਂ ਅਗਰ ਸੱਚਾ ਵਾ ਤੇ ਉਹ ਸ਼ਰੇਆਮ ਸਾਹਮਣੇ ਆਵੇ ਨਾ, ਉਹਨੇ ਮੂੰਹ ਕਿਉਂ ਲੁਕਾਇਆ ਹੋਇਆ? ਪਹਿਲੀ ਗੱਲ, ਉਹ ਮੁੰਡਾ ਸਰਦਾਰ ਨਹੀਂ ਹੈਗਾ, ਉਹ ਮੋਨਾ ਵਾ, ਕਟਿੰਗ ਆ ਉਸ ਮੁੰਡੇ ਦੀ। ਤੇ ਜਿਹੜਾ ਉਹ ਕਹਿ ਰਿਹਾ ਕਿ ਮੇਰਾ ਚਾਰ ਚਾਰ ਵਿਆਹ ਹੋਏ ਆ, ਇਹਦੀ ਮੰਮੀ ਨੇ ਵੀ ਡਿਵੋਰਸ ਕਰਾ ਕੇ, ਮਤਲਬ ਜਿਹੜਾ ਬੰਦਾ ਪਹਿਲਾਂ ਉਹਦੇ ਨਾਲ ਡਿਵੋਰਸ ਨਹੀਂ ਕਰਾਇਆ, ਖਰਚਾ ਲੈ ਰਹੀ ਆ, ਠੀਕ ਹੈ, ਦੂਜੇ ਬੰਦੇ ਨਾਲ ਲਿਵਿੰਗ 'ਚ ਰਹਿ ਰਹੀ ਆ। ਭੈਣ ਜਿਹੜੀ ਉਹਦੀ ਅਵਨੀਤ ਕੌਰ ਸੀਗੀ, ਉਹਨੇ ਵੀ ਪਹਿਲਾਂ ਵਿਆਹ ਕਰਾਇਆ ਹੋਇਆ, ਡਿਵੋਰਸ ਉਹਦਾ ਵੀ ਹੋਇਆ ਹੋਇਆ, ਡੋਮੈਸਟਿਕ ਵਾਇਲੈਂਸ ਦਾ ਕੇਸ ਲੱਗਾ ਹੋਇਆ ਸੀ ਉਹਦੇ ਤੇ, ਠੀਕ ਹੈ। ਮੈਂ ਵੀਡੀਓ ਵੀ, ਸੌਰੀ, ਕੀ ਕਹਿੰਦੇ ਆ, ਫੋਟੋ ਵੀ ਉਹਦੀ ਸ਼ੇਅਰ ਕਰੂੰਗੀ, ਵੀਡੀਓ ਵੀ ਜਿਹੜੀ ਇਹਨੇ ਵਾਇਰਲ ਕੀਤੀ ਉਹਦੇ ਬਾਰੇ ਵੀ ਮੈਂ ਦੱਸਾਂਗੀ। ਦੂਜੀ ਗੱਲ, ਇਹਨੇ ਹੁਣ ਮੇਰੇ ਨਾਲ ਵਿਆਹ ਕਰਾਇਆ ਸੀ, ਮੇਰੇ ਨਾਲ ਵੀ ਇਹਨੇ ਧੋਖਾ ਹੀ ਕੀਤਾ, ਫਰਾਡ ਕੀਤਾ, ਮੈਨੂੰ ਛੱਡ ਕੇ ਚਲਾ ਗਿਆ, ਮੇਰੀ ਜ਼ਿੰਦਗੀ ਖਰਾਬ ਕਰਤੀ, ਹਨਾ। ਤੇ ਮੈਨੂੰ ਇੱਕ ਗੱਲ ਦੱਸੋ, ਪਬਲਿਕ 'ਚ ਮੈਂ ਇਹ ਕਹਿਣਾ ਚਾਹਾਂਗੀ ਕਿ ਇਹ ਜਿਹੜੇ ਵੀ ਮਤਲਬ ਮੰਨ ਲਓ ਜੋ ਵੀ ਠੱਗੀਆਂ ਜਾਂ ਜੋ ਵੀ ਫਰਾਡ ਹੋ ਰਿਹਾ, ਇਹਨਾਂ ਦੀ ਫੈਮਿਲੀ ਨਾਲ ਹੀ ਹੋ ਰਿਹਾ। ਪਹਿਲੇ ਮੇਰੀ ਸੱਸ ਨਾਲ ਧੱਕਾ ਹੋ ਗਿਆ, ਚਲੋ ਮੰਨ ਲਓ ਉਹਦੀ ਕਿਸਮਤ ਸੀਗੀ, ਹਨਾ। ਦੂਜੀ ਵਾਰ ਇਹਦੀ ਕੁੜੀ ਨਾਲ ਹੋ ਗਿਆ, ਉਹ ਵੀ ਕਿਸਮਤ ਸੀ। ਹੁਣ ਇਹਨਾਂ ਦੇ ਮੁੰਡੇ ਨਾਲ ਵੀ ਹੋ ਗਿਆ ਕਿ ਉਹ ਵੀ ਇਹਦੀ ਕਿਸਮਤ ਹੀ ਸੀਗੀ। ਇਹ ਸਰ ਉਹਨਾਂ ਨੂੰ ਉਹਨਾਂ ਨੂੰ ਠੱਗਦੇ ਨੇ ਜਿਨ੍ਹਾਂ ਦੀ ਮਜਬੂਰੀਆਂ ਦੇਖਦੇ ਨੇ ਤੇ ਜਿਨ੍ਹਾਂ ਦੀ ਮਤਲਬ ਕਮਜ਼ੋਰੀਆਂ ਦੇਖਦੇ ਨੇ। ਉਹਨਾਂ ਬੰਦਿਆਂ ਨੂੰ ਠੱਗ ਕੇ ਉਹਨਾਂ ਕੋਲ ਜਾਂ ਤੇ ਪੈਸਾ ਹੜੱਪਦੇ ਨੇ ਤੇ ਜਾਂ ਉਹਨਾਂ ਨੂੰ ਆਪਣੇ ਜਾਲ 'ਚ ਫਸਾਉਂਦੇ ਨੇ। ਜਦੋਂ ਬੰਦੇ ਉਹਨਾਂ ਦੀ ਗੱਲਾਂ 'ਚ, ਇਹਨਾਂ ਦੀ ਗੱਲਾਂ 'ਚ ਨਹੀਂ ਆਉਂਦੇ, ਤਾਂ ਉਹਨਾਂ ਨੂੰ ਇੰਨਾ ਕੁ ਹਰੈਸ ਟੌਰਚਰ ਕਰਦੇ ਨੇ ਕਿ ਬੰਦਾ ਜਾਂ ਤੇ ਮਰਨ ਲਈ ਮਜਬੂਰ ਹੋ ਜਾਂਦਾ ਜਾਂ ਇਹਨਾਂ ਦੀਆਂ ਗੱਲਾਂ ਮੰਨਣ ਲਈ ਮਜਬੂਰ ਹੋ ਜਾਂਦਾ, ਜੋ ਕਿ ਮੈਂ ਇਹਨਾਂ ਦੋਵਾਂ 'ਚ ਕੁਝ ਵੀ ਨਹੀਂ ਕੀਤਾ ਇਹਨਾਂ ਨਾਲ।
ਅੱਛਾ, ਅੱਜ ਤੁਸੀਂ ਐਸਐਸਪੀ ਦਫ਼ਤਰ ਵੀ ਗਏ ਸੀ, ਉੱਥੋਂ ਦਾ ਘਿਰਾਓ ਵੀ ਕੀਤਾ, ਮੰਗ ਪੱਤਰ ਵੀ ਦਿੱਤਾ, ਤੇ ਅੱਗੇ ਅਗਰ ਐਦਾਂ ਦੀ ਸੁਣਵਾਈ ਨਹੀਂ ਪ੍ਰਸ਼ਾਸਨ ਕਰਦਾ ਤਾਂ ਤੁਹਾਡੇ ਵੱਲੋਂ ਅੱਗੇ ਕੀ ਕਾਰਵਾਈ ਰਹਿਣੀ ਹੈ?
ਸਰ, ਮੈਂ ਪਹਿਲੇ ਵੀ ਇਹ ਕਹਿ ਚੁੱਕੀ ਹਾਂ ਕਿ ਅਗਰ ਕੁੰਬੜਾ ਸਰ ਮੇਰੇ ਫੈਮਿਲੀ ਮੈਂਬਰ ਹੀ ਨੇ, ਠੀਕ ਹੈ, ਇਹ ਜੋ ਚਾਹਣਗੇ, ਮੈਂ ਮਤਲਬ ਕਿ ਕੋਈ ਵੀ ਅੱਗੇ ਡਿਸੀਜਨ ਲਵਾਂਗੀ ਤੇ ਮੈਂ ਇਹਨਾਂ ਦੇ ਕਹਿਣੇ ਤੋਂ ਬਗੈਰ ਨਹੀਂ ਲੈਂਦੀ। ਦੂਜੀ ਗੱਲ, ਮੈਂ ਇਹਦੇ ਨਾਲ ਘਰ ਤਾਂ ਹੁਣ ਬਿਲਕੁਲ ਨਹੀਂ ਵਸਾਵਾਂਗੀ, ਠੀਕ ਹੈ। ਪਹਿਲੇ ਇੱਕ ਵਾਰ ਮੇਰੇ ਮਨ 'ਚ ਆਇਆ ਵੀ ਸੀਗਾ ਕਿ ਹਾਂ, ਅਗਰ ਇਹ ਬੰਦਾ ਮੇਰੇ ਤੋਂ ਮਾਫੀ ਮੰਗਦਾ ਜਾਂ ਕੁਝ ਵੀ ਇਹਨੇ ਗਲਤੀਆਂ ਕੀਤੀਆਂ ਹੈ ਤਾਂ ਮੇਰਾ ਹਸਬੈਂਡ ਹੀ ਨਾ ਹੈ, ਤਾਂ ਮੇਰੇ ਇਨ-ਲਾਜ਼ ਹੀ ਨਾ, ਪਰ ਇਹਨੇ ਕੋਈ ਇਦਾਂ ਦੀ ਗੱਲਬਾਤ ਨਹੀਂ ਕੀਤੀ। ਉਹ ਆਪਾਂ ਕਹਿੰਦੇ ਆ ਨਾ ਕਿ ਜਿਹੜੇ ਬੰਦੇ ਨੇ ਸਮਝੌਤਾ ਕਰਨਾ ਹੋਵੇ ਉਹ ਇੱਕ ਮੈਂਬਰ 'ਚ ਹੀ ਕਰ ਲੈਂਦਾ, ਤੇ ਜਿਹਨੇ ਤਮਾਸ਼ਾ ਲਾਉਣਾ ਹੋਵੇ ਉਹਨੂੰ ਚਾਹੇ ਸੌ ਬੰਦਾ ਇਕੱਠਾ ਕਰ ਲਓ, ਉਹਨੇ ਨਹੀਂ ਕਰਨਾ। ਤੇ ਇਹਨੇ ਮੇਰੀ ਇੱਜ਼ਤ ਨੂੰ ਇੰਨਾ ਤਾੜ-ਤਾੜ ਕਰ ਦਿੱਤਾ ਵਾ ਕਿ ਹੁਣ ਮੈਂ ਇਸ ਬੰਦੇ ਨਾਲ ਕੋਈ ਲਿੰਕ, ਕੋਈ ਰਿਸ਼ਤਾ, ਕੋਈ ਵਾਸਤਾ ਨਹੀਂ ਰੱਖਣਾ ਚਾਹੁੰਦੀ। ਮੈਂ ਸਿਰਫ ਇਹਨੂੰ ਅਰੈਸਟ ਹੀ ਕਰਾਉਣਾ ਚਾਹੁੰਦੀ ਆ, ਜਿਹੜੇ ਕਿ ਇਹਨੇ ਮੇਰੀ ਵੀਡੀਓ ਵਾਇਰਲ ਕੀਤੀ ਹੋਈ ਆ, ਠੀਕ
ਪਰ ਉਹ ਵੀਡੀਓ ਤਾਂ ਇਹ ਕਹਿ ਰਹੇ ਨੇ ਕਿ ਇਹ ਵੀਡੀਓ ਵੀ ਤੁਹਾਡੇ ਵੱਲੋਂ ਹੀ ਵਾਇਰਲ ਕੀਤੀ ਗਈ ਹੈ।
ਸਰ, ਅਗਰ ਉਹ ਵੀਡੀਓ ਵਾਇਰਲ ਮੇਰੇ ਵੱਲੋਂ ਕੀਤੀ ਗਈ ਹੈ ਤੇ ਉਹਦੇ 'ਚ ਮੇਰਾ ਨੰਬਰ ਹੋਣਾ ਚਾਹੀਦਾ ਸੀ, ਨਾ ਕਿ ਕਮਲਪ੍ਰੀਤ ਢਿੱਲੋਂ ਦਾ, ਠੀਕ ਹੈ। ਇੱਕ ਵੀ ਬੰਦਾ ਕਹਿ ਦੇ ਕਿ ਮਨਦੀਪ ਦੇ ਨੰਬਰ ਤੋਂ ਜਾਂ ਕਿਸੇ ਅਨਨੋਨ ਨੰਬਰ ਤੋਂ ਸਾਨੂੰ ਵੀਡੀਓ ਆਈ ਆ, ਜਿਸ ਦੇ ਜ਼ਰੀਏ ਮੈਂ ਆਪ ਪਬਲਿਕ ਸਾਹਮਣੇ ਕਵਾਂ ਕਿ ਹਾਂ ਬਈ ਇਹ ਵੀਡੀਓ ਮੇਰੇ ਨੰਬਰ ਤੋਂ ਗਈ ਹੋਈ ਹੈ, ਠੀਕ ਹੈ। ਉਹ ਕਮਲਪ੍ਰੀਤ ਢਿੱਲੋਂ ਨੇ ਆਪਦੇ ਨੰਬਰ ਤੋਂ ਸ਼ੇਅਰ ਕੀਤੀ ਸੀ। ਜਿਸ ਨੰਬਰ ਤੋਂ ਮੈਨੂੰ ਵੀਡੀਓ ਆਈ ਸੀ ਉਹ ਉਹ ਇੱਕ ਸਪੇਨ ਦਾ ਨੰਬਰ ਸੀਗਾ, ਫੋਰਨ ਦਾ, ਠੀਕ ਹੈ। ਤੇ ਜਿਹੜੀ ਵੀਡੀਓ ਮੈਨੂੰ ਜਿਸ ਦੇ ਜ਼ਰੀਏ ਪਤਾ ਲੱਗੀ ਉਹ ਸੀਗਾ ਲੱਕੀ ਧਾਲੀਵਾਲ, ਜਿਸ ਦੀ ਮੇਰੇ ਕੋਲ ਰਿਕਾਰਡਿੰਗ ਵੀ ਪਈ ਆ। ਉਸ ਬੰਦੇ ਨੇ ਮੈਨੂੰ ਸ਼ਰੇਆਮ ਗਾਲਾਂ ਕੱਢੀਆਂ, ਠੀਕ ਹੈ। ਉਸ ਤੋਂ ਬਾਅਦ ਉਹਨੇ ਹੀ ਮੈਨੂੰ ਦੱਸਿਆ ਕਿ ਰਾਜੇ ਤੇਰੇ ਘਰ ਵਾਲੇ ਨੇ ਤੇ ਸਾਰੇ ਸੈਂਟਰ ਦੇ ਮੁੰਡਿਆਂ ਨੂੰ ਵੀਡੀਓ ਲੀਕ ਕੀਤੀ ਹੋਈ ਆ, ਤੇ ਉਸਨੇ ਮੈਨੂੰ ਵੀਡੀਓ ਵੀ ਭੇਜੀ। ਤੇ ਤੁਸੀਂ ਚਾਹੋਗੇ ਤੇ ਉਹ ਪਬਲਿਕ ਸਾਹਮਣੇ ਆਡੀਓ ਵੀ ਮੈਂ ਰੱਖਣਾ ਚਾਹਾਂਗੀ, ਤੁਸੀਂ ਸੁਣ ਲਿਓ ਸਾਰੇ ਜਾਣੇ। Thank you sir.
ਧੰਨਵਾਦ ਜੀ। ਸੋ ਇਹ ਉਹ ਸੀ ਲੜਕੀ ਜਿਹਨੇ, ਜਿਹੜੀ ਪੀੜਿਤ ਸੀ, ਜਿਹੜੇ ਅਹ, ਯਾਨੀ ਦੇਖਿਆ ਜਾਂਦਾ ਹੈ ਕਿ ਜਿਸ ਤਰੀਕੇ ਦੇ ਨਾਲ ਮੁੰਡੇ ਨੇ ਗਲਤ ਕੀਤਾ ਤੇ ਮੁੰਡੇ ਵੱਲੋਂ ਫਿਰ ਪ੍ਰੈਸ ਕਾਨਫਰੰਸ ਕੀਤੀ ਗਈ, ਕਿਹਾ ਗਿਆ ਕਿ ਉਸ ਕੁੜੀ ਦੇ ਨੇ ਵਿਆਹ ਕਈ ਕਰਾਏ ਨੇ, ਕਾਫੀ ਗੰਭੀਰ ਇਲਜ਼ਾਮ ਲਗਾਏ। ਸੋ ਉਸੇ ਤੇ ਹੀ ਆਪਾਂ ਉਹਨਾਂ ਦਾ ਸਪਸ਼ਟੀਕਰਨ ਲਿੱਤਾ ਹੈ, ਸੋ ਸਵਾਲ ਪੁੱਛੇ ਨੇ ਆਪਾਂ ਨੇ, ਪਰ ਉਹਨਾਂ ਨੇ ਕਿਹਾ ਕਿ ਅਸੀਂ ਪ੍ਰੂਫ ਨੂੰ ਦੇਣ ਨੂੰ ਤਿਆਰ ਹਾਂ, ਅਸੀਂ ਪ੍ਰੂਫ ਵੀ ਅ, ਸਾਹਮਣੇ ਲਾਵਾਂਗੇ। ਸੋ ਤੁਸੀਂ ਇਸ ਤੇ ਕੀ ਕਹਿਣਾ ਚਾਹੁੰਦੇ ਹੋ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ lok chetna tv ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਭੂਆ ਦੇ ਨਾਲ। ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।